ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਤਿੰਨ ਚਾਰ ਦੇਖਿਆ ਕਿਸਾਨ ਵੀਰ ਆਏ ਦੁਕਾਨ ਤੇ, ਕਹਿੰਦੇ ਡੀਏਪੀ ਚਾਹੀਦੀ ਹੈ। ਮੈਂ ਕਿਹਾ ਚਲੋ ਅਗਲੀ ਫਸਲ ਵਾਸਤੇ ਇਹਨਾਂ ਨੇ ਜਮ੍ਹਾਂ ਕਰਨੀ ਹੋਊਗੀ, ਵੀ ਚਲੋ ਜਿਵੇਂ ਖਿੱਚ ਪਈ ਸੀ, ਚਲੋ ਵੀ ਡਰ ਹੁੰਦਾ ਵੀ ਗਾਂਹ ਨਾ ਖਿੱਚ ਪੈ ਜੇ ਤੇ ਗਾਂਹ ਝੋਨੇ ਵਾਸਤੇ ਜਾਂ ਮੂੰਗੀ ਮੱਕੀ ਵਾਸਤੇ ਜ਼ਰੂਰਤ ਹੋਊਗੀ। ਉਹ ਕਹਿੰਦੇ ਨਹੀਂ, ਕਣਕ ਤੇ ਅਸੀਂ ਭਗੋਲੇ ਤੇ ਪਾਣੀ ਹੈ। ਤੇ ਮੈਨੂੰ ਬਹੁਤ ਫੀਲ ਹੋਇਆ, ਮੈਂ ਕਿਹਾ ਯਾਰ ਨਜਾਇਜ਼ ਖਰਚਾ, ਨਜਾਇਜ਼ ਮਤਲਬ ਜਮਾਂ ਹੀ ਕਿਸਾਨ ਵੀਰ ਜਮਾਂ ਹੀ ਨਹੀਂ ਸੋਚਦੇ ਵੀ ਯਾਰ ਅਸੀਂ ਕਿੱਧਰ ਪੈਸੇ ਲਾ ਰਹੇ ਹਾਂ, ਕਿਸ ਚੀਜ਼ 'ਤੇ, ਜਮਾਂ ਦਿਮਾਗ ਵੀ ਨਹੀਂ ਲਾ ਰਹੇ ਵੀ ਆਪਾਂ ਇੱਥੇ। ਨਾਲੇ ਡੀਏਪੀ ਜਿਹੜੀ ਪਹਿਲਾਂ ਵੀ ਤੁਹਾਨੂੰ ਕਈ ਵੀਡੀਓ 'ਚ ਦੱਸ ਚੁੱਕੇ ਹਾਂ, ਕਈ ਆਂਦਾ ਵੀ ਰਹਿੰਦਾ ਹੋਰ ਫੇਸਬੁੱਕ 'ਤੇ ਦੱਸਦੇ ਰਹਿੰਦੇ ਆਪਣੇ ਵੀਡੀਓ 'ਤੇ, ਕਈ ਹੋਰ ਆਉਂਦੀਆਂ ਰਹਿੰਦੀਆਂ ਵੀ ਜਿਹੜਾ ਡੀਏਪੀ ਦਾ ਹੈ ਇਹ ਬਿਜਾਈ ਵੇਲੇ ਫਾਇਦਾ ਹੁੰਦਾ। ਚਲੋ ਫਿਰ ਵੀ ਆਪਾਂ ਮੰਨ ਲਿਆ ਵੀ ਚਲੋ ਕਈ ਕਿਸਾਨ ਵੀਰ ਦਾ ਰੁਝਾਨ ਹੈ ਭਗੋਲੇ 'ਤੇ ਪਾ ਲੈਂਦੇ ਆ, ਚਲੋ ਉਹ ਵੀ ਮੰਨ ਲਿਆ ਵੀ ਨਹੀਂ ਮਨ ਖੜਦਾ ਭਗੋਲੇ 'ਤੇ ਪਾ ਲਏ, ਆਪਣੇ ਕੋਰ 'ਤੇ ਪਾ ਲੈਂਦੇ ਆ, ਕਈ ਕਿਸਾਨ ਵੀਰ ਕੋਰ 'ਤੇ ਪਾ ਲੈਂਦੇ ਆ। ਚਲੋ ਕੋਰ 'ਤੇ ਵੀ ਮੰਨ ਲਿਆ ਨਹੀਂ ਮਨ ਖੜਦਾ ਅਗਲੇ ਦਾ, ਕੋਰ 'ਤੇ ਪਾ ਲਈ। ਪਰ ਹੁਣ ਨਵਾਂ ਹੀ ਆਪਾਂ ਇਹ ਕੱਢ ਲਿਆ ਵੀ ਭਗੋਲੇ 'ਤੇ ਡੀਏਪੀ ਝਾੜ ਵਧਾਊਗੀ। ਪਹਿਲਾਂ ਤਾਂ ਕਿਸਾਨ ਵੀਰੋ ਇਹੀ ਪਿਛਲੀ ਵੀਡੀਓ 'ਚ ਦੱਸਿਆ ਵੀ ਇਹ ਜੜ ਕੋਲ ਆਪ ਨਹੀਂ ਜਾਂਦੀ, ਜੜ ਇਹਨੂੰ ਡੀਏਪੀ ਨੂੰ ਲੈਂਦੀ ਹੈ, ਤਾਂ ਹੀ ਆਪਾਂ ਡਰਿੱਲ ਕਰਕੇ ਬੀਜਦੇ ਹਾਂ ਤੇ ਇਸ ਕਰਕੇ ਇਹਦਾ ਕੋਈ ਫਾਇਦਾ ਨਹੀਂ ਹੁੰਦਾ ਕੋਰ 'ਤੇ। ਚਲੋ ਨਹੀਂ ਮੰਨਦੇ ਕੋਰ 'ਤੇ ਵੀ ਪਾ ਲੈਂਦੇ ਆ, ਚਲੋ ਉਹਨੇ ਕਿਤੇ ਜਾਣਾ ਨਹੀਂ ਹੁੰਦਾ, ਪਈ ਆ ਕੋਰ 'ਤੇ, ਗਾਂਹ ਝੋਨੇ ਵੇਲੇ ਕੰਮ ਆ ਜੂਗੀ। ਵੱਧ ਤੋਂ ਵੱਧ ਡੀਏਪੀ ਦਾ ਕੰਮ ਇਹੀ ਹੁੰਦਾ ਫੋਟ ਕਰਵਾਉਣੀ, ਜਿਹੜੀ ਉਹਦੇ ਵਿੱਚ ਯੂਰੀਆ ਹੁੰਦੀ ਹੈ, ਟਿਲਰਿੰਗ ਉਹਦੀ ਵਧਾਉਣੀ ਲਾ ਲਓ, ਉਹ ਵੀ ਜਦੋਂ ਆਪਾਂ ਡਰਿੱਲ ਕਰਦੇ ਹਾਂ ਤਾਂ ਚਲੋ ਕਈ ਕਿਸਾਨ ਵੀਰਾਂ ਨੇ ਰਿਜ਼ਲਟ ਲਏ ਹੋਣੇ, ਕੋਰ 'ਤੇ ਰਿਜ਼ਲਟ ਆ ਗਿਆ ਉਹ ਉਹਨਾਂ ਦਾ, ਫੋਟ ਫੂਟ ਕਰਵਾਤੀ ਹੋ ਡੀਏਪੀ ਨੇ ਤੇ, ਪਰ ਭਗੋਲੇ 'ਤੇ ਤਾਂ ਬਿਲਕੁਲ ਹੀ ਫਾਇਦਾ ਨਹੀਂ। ਪਰ ਜੇ ਫਿਰ ਵੀ ਖੁਰਕ ਹੈਗੀ ਹੈ ਵੀ ਆਪਾਂ ਯਾਰ ਛੇ ਸੱਤ ਸੌ ਰੁਪਈਆ ਕਿੱਲੇ ਦਾ ਲਾਣਾ ਹੀ ਹੈ, ਤਾਂ ਤੁਸੀਂ ਇਸ ਚੀਜ਼ ਨਾਲੋਂ ਡੀਏਪੀ ਨਾਲੋਂ ਪਟਾਸ ਦਾ ਜ਼ਿਆਦਾ ਫਾਇਦਾ ਭਗੋਲੇ 'ਤੇ। ਸਾਡੇ ਹਿਸਾਬ ਨਾਲ ਤਾਂ ਭਗੋਲੇ 'ਤੇ ਸਪਰੇਅ ਕਰੇ ਦਾ ਫਾਇਦਾ, ਜਿਵੇਂ ਜ਼ੀਰੋ ਬਵੰਜਾ ਚੌਂਤੀ, ਤੇਰਾਂ ਜ਼ੀਰੋ ਪੰਤਾਲੀ ਬੋਰਨ ਮਿਕਸ ਕਰਕੇ ਇਹਨਾਂ ਚੀਜ਼ ਦਾ ਫਾਇਦਾ ਹੈ, ਬੋਰਨ ਵਗੈਰਾ ਜਿਵੇਂ ਜਾਂ ਪਟਾਸ ਡੀਏਪੀ ਕੋਈ ਵੀ ਕਿਸੇ ਆਪਣੇ ਇਹਦੇ ਵਿੱਚ ਐਨਪੀਕੇ ਦੇ ਵਿੱਚ ਹੋਵੇ ਡੀਏਪੀ, ਪਟਾਸ ਤੇ ਬੋਰਨ, ਇਸ ਚੀਜ਼ ਦਾ ਫਾਇਦਾ ਸਾਡੇ ਹਿਸਾਬ ਨਾਲ। ਪਰ ਜੇ ਨਹੀਂ ਆਪਣੇ ਖੁਰਕੀ ਵੀ ਛੇ ਸੱਤ ਸੌ ਲਾਣਾ ਹੀ ਹੈ, ਫਿਰ ਕਿਸਾਨ ਵੀਰੋ ਮੇਰੀ ਬੇਨਤੀ ਹੈ ਭਗੋਲੇ 'ਤੇ ਪਟਾਸ ਪਾ ਲਓ। ਹੁਣ ਦਾ ਆਪਣੀ ਦੂਜੀ ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਪਾਊਡਰ ਵਾਲੀ ਹੈ, ਵੀ ਉਹ ਚਲੋ ਮੰਨ ਲੈਂਦੇ ਆਪਾਂ ਕਈ ਵਾਰੀ ਤਰੇਲ 'ਤੇ ਪੈ ਜੇ ਪੱਤੇ ਮਚਾ ਦਿੰਦੀ ਹੈ। ਹੁਣ ਤਾਂ ਉਹ ਦਾਣੇਦਾਰ ਵੀ ਆਪਣੇ ਹੁਣ ਕੰਪਨੀਆਂ ਨੇ ਦੇਤੀ। ਪਹਿਲਾਂ ਚਾਰ ਸਾਲ ਹੋ ਗਏ ਜਿਹੜੀ ਬਜਰੀ ਟੈਪ ਆਉਂਦੀ ਸੀਗੀ, ਤਿੰਨ ਕੋਨੀ ਜੀ ਲਾ ਲਓ ਜਾਂ ਬਜਰੀ ਟੈਪ, ਤੇ ਹੁਣ ਉਹ ਵੀ ਆ ਗਈ, ਹਰੇਕ ਦੁਕਾਨ 'ਤੇ ਹੀ ਮਿਲ ਜੂਗੀ ਉਹ ਬਜਰੀ ਟੈਪ। ਦਾਣੇਦਾਰ ਲਾ ਲਓ ਤੁਸੀਂ ਉਹਨੂੰ, ਦਾਣੇਦਾਰ ਕਹਿ ਦਿੰਦੇ ਆਪਾਂ। ਪੰਦਰਾਂ ਸੌ, ਪੰਦਰਾਂ ਸੌ, ਸਵਾ ਪੰਦਰਾਂ ਸੌ ਰੇਟ ਆ ਉਹਦਾ। ਮੰਨ ਲਓ ਦੋ ਢਾਈ ਕਿੱਲਿਆਂ 'ਚ ਪਟਾਸ ਪਾ ਲਓ ਡੀਏਪੀ ਨਾਲੋਂ, ਇਹੀ ਮੇਰੀ ਬੇਨਤੀ ਸੀ। ਮਤਲਬ ਡੀ ਏ ਪੀ ਨੇ ਤਾਂ ਬਿਲਕੁਲ ਹੀ ਛੇ ਸੱਤ ਸੌ ਰੁਪਏ ਆਪਣਾ ਵਿਅਰਥ ਹੀ ਜਾਊਗਾ, ਪਰ ਜਿਹੜੀ ਪਟਾਸ ਹੈ ਜਿਹੜੀ ਨਾਲੇ ਤਾਂ ਫੰਗੀਸਾਈਡ ਦਾ ਵੀ ਕੰਮ ਕਰੂ, ਜਿਹੜਾ ਐਂਡ ਤੱਕ ਝੰਡਾ ਪੱਤਾ ਹਰਾ ਭਰਿਆ ਵੀ ਰੱਖੂ, ਤੇ ਜਿਹੜੀ ਬੂਟੇ 'ਚ ਭੋਜਨ ਦਾ ਆਦਾਨ ਪ੍ਰਦਾਨ ਹੈ, ਜਿਹੜਾ ਝੰਡੇ ਪੱਤੇ ਨੂੰ ਜਿਹੜਾ ਭੋਜਨ ਦੇਣਾ, ਇਹ ਪਟਾਸ ਹੀ ਦਿੰਦੀ ਹੈ ਲਿਜਾ ਕੇ ਵੀ ਝੰਡੇ ਪੱਤੇ ਨੂੰ ਆਪਣੇ ਜਿਹੜੀ ਖੁਰਾਕ ਦੇਣੀ ਹੈ, ਤੇ ਝੰਡਾ ਪੱਤਾ ਇਹਦੇ ਨਾਲ ਪਟਾਸ ਨਾਲ ਹਰਾ ਭਰਿਆ ਰਹੂ ਤੇ ਦਾਣੇ ਦੀ ਕੁਆਲਿਟੀ ਬਣੂ, ਦਾਣੇ ਦਾ ਵਜ਼ਨ ਭਾਰੀ ਬਣੂਗਾ। ਜਿਹੜਾ ਗੱਟਾ ਪੰਜਾਹ ਕਿੱਲੋ ਵਾਲਾ ਜਿੱਥੇ ਪਟਾਸ ਪਾਈ ਹੋਈ, ਤੁਸੀਂ ਐਂ ਦੇਖ ਲਿਓ ਵੀ ਪੌਣੇ ਗੱਟਾ ਹੀ ਫੁੱਲ ਹੋ ਜਾਊਗਾ, ਮਤਲਬ ਇੰਨੀ ਬੋਰੀ ਖਾਲੀ ਰਹਿ ਜੂਗੀ ਵੀ ਜੇ ਜਿੱਥੇ ਪਟਾਸ ਦੀ ਵਰਤੋਂ ਕੀਤੀ ਹੋਈ ਤੁਸੀਂ ਭਗੋਲੇ ਤੇ। ਤੇ ਇਹ ਮੇਰੀ ਬੇਨਤੀ ਸੀ, ਡੀ ਏ ਪੀ ਦੇ ਨਾ ਪੈਸੇ ਲਾਓ ਤੇ ਭਗੋਲੇ ਤੇ ਜੇ ਪਾਣੀ ਹੈ, ਖੁਰਕ ਹੈਗੀ ਹੈ ਤਾਂ ਪਟਾਸ ਪਾ ਲਓ। ਮੇਰੀ ਬੇਨਤੀ ਇਹੀ ਹੈ। ਜਿਹੜੀ ਦਾਣੇਦਾਰ ਵੀ ਉਹ ਆ ਗਈ, ਜਿਹਨੂੰ ਆਪਾਂ ਕਹਿੰਦੇ ਆਈ ਪੀ ਐਲ ਦੀ ਪੰਦਰਾਂ ਸੋਲਾਂ ਸੌ ਰੁਪਏ ਜਿਹੜਾ ਰੇਟ ਪੈਂਦੀ ਆ, ਉਹ ਦੋ ਢਾਈ ਕਿੱਲਿਆਂ 'ਚ ਪੰਜਾਹ ਕਿੱਲੋ, ਦੋ ਢਾਈ ਕਿੱਲਿਆਂ 'ਚ ਮਤਲਬ ਕਿੱਲੇ ਦੀ ਵੀਹ ਤੋਂ ਪੱਚੀ ਕਿੱਲੋ ਡੀ ਮਤਲਬ ਡੀ ਏ ਪੀ ਦੀ ਥਾਂ ਤੇ ਪਟਾਸ ਪਾ ਲਓ ਵੀਹ ਪੱਚੀ ਕਿੱਲੋ ਕਿੱਲੇ ਦੀ, ਇਹ ਇਹਦਾ ਜ਼ਿਆਦਾ ਬੈਨੀਫਿਟ ਰਹੂਗਾ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਧੰਨਵਾਦ ਜੀ।